ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ETT 5994 ਦੇ ਨੂੰ ਲੈ ਕੇ ਇੱਕ ਨਵੀਂ update ਆਈ ਹੈ। ਨੋਟਿਸ ਜਾਰੀ ਕੀਤਾ ਗਿਆ ਬੋਰਡ ਵੱਲੋਂ। ਤਾਂ ਨਵੇਂ ਨੋਟਿਸ ਦੇ ਵਿੱਚ ਕੀ ਕਿਹਾ ਗਿਆ, ਇਹ ਵੀ ਤੁਹਾਨੂੰ ਇੱਥੇ ਦਿਖਾਉਂਦੇ ਆ। ਤੁਸੀਂ ਇਹ ਨੋਟਿਸ ਦੇਖ ਹੀ ਰਹੇ ਹੋ, ਠੀਕ ਹੈ ਜੀ। ਤੇ ਕੁਝ ਨਾਮ ਵੀ ਜਾਰੀ ਕੀਤੇ ਨੇ ਤੇ ਹੁਣ ਭਰਤੀ ਪੂਰੀ ਹੋਣ ਵਾਲੀ, ਇਹਦੇ ਬਾਰੇ ਵੀ ਤੁਹਾਨੂੰ ਲੇਟੈਸਟ ਖਬਰ ਦੱਸਾਂਗੇ, ਕਦੋਂ ਭਰਤੀ ਪੂਰੀ ਹੋ ਸਕਦੀ। ਤਾਂ ਚਲੋ ਦੋਸਤੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਵੀ ਨਾ ਭੁੱਲਣਾ। ਤੇ ਦੋਸਤੋ, ਆਪਣੇ ਨਾ ਟੈਲੀਗ੍ਰਾਮ ਤੇ WhatsApp channel ਦੇ ਲਿੰਕ ਹੈਗੇ ਨੇ, ਉੱਥੇ ਪੂਰੀ ਪ੍ਰਾਈਵੇਸੀ ਹੁੰਦੀ, ਨੰਬਰ ਸ਼ੋ ਨਹੀਂ ਹੁੰਦਾ, ਸੋ ਤੁਸੀਂ ਉਹ ਜੁਆਇਨ ਕਰ ਸਕਦੇ ਹੋ। ਤਾਂ ਦੇਖੋ ਜੀ, ਇਹਨਾਂ ਨੇ ਕੀ ਕਿਹਾ ਹੈ? ਸਕੂਲ ਸਿੱਖਿਆ ਵਿਭਾਗ ਅਧੀਨ 5994 ETT cadre ਦਾ ਵਿਗਿਆਪਨ, ਇਹ ਤਾਂ ਦੋਸਤੋ ਸੀਗਾ ਉੱਪਰ ਤੱਕ, ਠੀਕ ਹੈ। ਜਿਸ ਦੌਰਾਨ ਕੁਝ ਉਮੀਦਵਾਰਾਂ ਦੀ ਬਾਇਓਮੈਟ੍ਰਿਕ ਆਪਸ ਵਿੱਚ ਮੈਚ ਨਾ ਹੋਣ ਕਾਰਨ ਇਹਨਾਂ ਉਮੀਦਵਾਰਾਂ ਦੀ ਮੁੜ ਬਾਇਓਮੈਟ੍ਰਿਕ ਕਰਾਉਣ ਸੰਬੰਧੀ ਉਮੀਦਵਾਰਾਂ ਨੂੰ ਮਿਤੀ 20/8/2024 ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ, ਨੇੜੇ ਸਰਕਾਰੀ Model Senior Secondary School, Phase 3B1, SAS Nagar, Punjab ਵਿਖੇ ਸਮਾਂ ਸਵੇਰੇ 10 ਵਜੇ ਉਮੀਦਵਾਰ ਦੀ ਪਛਾਣ ਨਾਲ ਸੰਬੰਧਿਤ ਦਸਤਾਵੇਜ਼ ਲੈ ਕੇ ਪਹੁੰਚਣ ਦੀ ਹਦਾਇਤ ਕੀਤੀ ਜਾਂਦੀ ਹੈ। ਇਸ ਉਪਰੰਤ ਡਾਇਰੈਕਟਰ ਵੱਲੋਂ ਇਸ ਸੰਬੰਧੀ ਹੋਰ ਮੌਕਾ ਨਹੀਂ ਦਿੱਤਾ ਜਾਵੇਗਾ। ਸੋ ਦੋਸਤੋ, ਇਸ ਉਮੀਦਵਾਰਾਂ ਦੀ ਲਿਸਟ ਨਾਲ ਹੀ ਨੱਥੀ ਕੀਤੀ ਜਾਂਦੀ ਹੈ। ਸੋ ਜਿਹੜੇ ਵੀ ਆ ਬੱਚੇ ਨੇ, ਇਹ ਜਲਦੀ ਤੋਂ ਜਲਦੀ ਆਪਣੀ ਬਾਇਓਮੈਟ੍ਰਿਕ ਕਰਾ ਲੈਣ, ਕਿਉਂਕਿ ਇਹਨਾਂ ਕਰਕੇ ਨਾ ਹੁਣ ਰੁਕੀ ਖੜੀ ਭਰਤੀ। ਕਿਉਂ? ਕਿਉਂਕਿ ਦੇਖੋ, ਉਹਨਾਂ ਨੇ ਵੈਰੀਫਾਈ ਕਰਨੇ ਨੇ ਸਾਰੇ ਸਟੂਡੈਂਟਸ, ਬਾਕੀ ਸਾਰੇ ਵੈਰੀਫਾਈ ਹੋ ਚੁੱਕੇ ਨੇ ਪੇਪਰ ਦੇ ਵੇਲੇ, ਠੀਕ ਹੈ ਜੀ, ਪਰ ਇਹਨਾਂ ਦੀ ਬਾਇਓਮੈਟ੍ਰਿਕ ਨਹੀਂ ਮੈਚ ਹੋਈ। ਸੋ ਇਹਨਾਂ ਨੂੰ ਰਿਕੁਐਸਟ ਹੈ ਕਿ ਜਲਦੀ ਤੋਂ ਜਲਦੀ ਜਾਓ ਜਾਂ ਫਿਰ ਆਪਣਾ ਜੋ ਵੀ ਹੀਲਾ ਹੁੰਦਾ ਸਭ ਕਰੋ। ਤੇ ਇਹਦੇ ਨਾਲ ਹੀ ਹੁਣ ਆਪਾਂ ਭਰਤੀ ਦੀ ਗੱਲ ਪੂਰੀ ਦੀ ਗੱਲ ਕਰਦੇ ਹਾਂ। ਤਾਂ ਦੋਸਤੋ, ਭਰਤੀ ਹੁਣ ਪੂਰੀ ਹੋਣ ਵਾਲੀ ਹੈ, ਕਿਉਂਕਿ ਪੰਚਾਇਤੀ ਚੋਣਾਂ ਆ ਰਹੀਆਂ ਨੇ। ਪੰਚਾਇਤੀ ਚੋਣਾਂ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇੱਕ ਲੇਟੈਸਟ ਨਿਊਜ਼ ਇਸ ਭਰਤੀ ਬਾਰੇ ਜ਼ਰੂਰ ਦੇਖਣ ਨੂੰ ਮਿਲੇਗੀ, I am sure 100%। ਸੋ ਦੋਸਤੋ, ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਜੇਕਰ ਤੁਹਾਡੀ ਕੋਈ ਹੋਰ ਰਾਏ ਵੀ ਹੋਵੇ ਇਸ ਵੀਡੀਓ ਦੇ ਪ੍ਰਤੀ ਜਾਂ ਇਸ ਨੋਟਿਸ ਦੇ ਪ੍ਰਤੀ ਜਾਂ ਇਸ 5994 ETT ਦੇ ਭਰਤੀ ਦੇ ਪ੍ਰਤੀ, ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।